ਇਹ ਛੋਟੂ ਰਾਮ ਮੰਤਰੀ ਹੋਏ ਜੀ ਹਰਿਆਣੇ ਦੇ। ਇਹਨਾਂ ਨੇ ਸਿੱਖਾਂ ਦੇ ਰੇਲਵੇ ਤੇ ਟਿਕਟ ਫ੍ਰੀ ਕਰਾਏ ਸੀ। ਰੇਲ ਇੰਜਣ ਚੱਲਦਾ ਨਹੀਂ ਸੀ ਅੰਗਰੇਜ਼ਾਂ ਦੇ ਮੌਕੇ ਤੇ ਇਹਨਾਂ ਨੇ ਅੰਗਰੇਜ਼ਾਂ ਤੋਂ, ਹਰਿਆਣੇ ਦਾ ਮੁੱਖ ਮੰਤਰੀ ਸੀਗਾ ਛੋਟੂ ਰਾਮ, ਸਿੱਖਾਂ ਦੇ ਰੇਲਵੇ ਟਿਕਟ ਫ੍ਰੀ ਕਰਾਏ ਸੀ।
पड़ेगा, इसकी देन है वैसे।
ਅੱਛਾ,
इसकी पार्क
एक एक यहाँ पे पुतला इसका, ये आगे जाओगे ना आप,
ਹੂੰ
बड़ी तरीके पार्क है।
ये चौक जाओगे ना आप, एक ही यहाँ पे है देवीलाल का सामने है जी,
ਦੇਵੀ ਲਾਲ ਪਾਰਕ।
ये सामने है तुम्हें ठीक सामने उरा
ਦੇਵੀ ਲਾਲ ਨੂੰ ਉੱਪਰ ਚੜਾਉਣ ਵਾਸਤੇ ਕਹਿੰਦੇ ਆ ਜੀ ਇਹ ਇਹੋ ਹੀ ਛੋਟੂ ਰਾਮ ਆ।
यही है जी
ਛੋਟੂ ਰਾਮ ਮੰਤਰੀ ਹੁੰਦੇ ਸੀ, ਰੇਲਵੇ ਮੰਤਰੀ। ਨਿਹੰਗ ਸਿੰਘਾਂ ਦਾ ਕਿਰਾਇਆ ਫ੍ਰੀ ਕਰਾਇਆ ਸੀ ਇਹਨਾਂ ਨੇ। ਤੇ ਕੋਲ ਗੁਰਦੁਆਰਾ ਸਾਹਿਬ ਜੀ ਛੇਵੇਂ ਪਾਤਸ਼ਾਹ ਦਾ। ਇਹ ਛੇਵੇਂ ਪਾਤਸ਼ਾਹ ਦਾ ਸਥਾਨ ਹੈ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਜਦੋਂ ਗਵਾਲੀਅਰ ਗਏ ਨੇ ਗੁਰੂ ਹਰਗੋਬਿੰਦ ਸਾਹਿਬ ਜੀ, ਉਦੋਂ ਜਾਂਦੇ ਹੋਏ ਇੱਥੇ ਰੁਕੇ ਨੇ ਕੁਰੂਕਸ਼ੇਤਰ। ਕੁਰੂਕਸ਼ੇਤਰ ਰੁਕੇ ਨੇ ਤੇ ਆਉਂਦੇ ਹੋਏ ਵੀ ਇੱਥੇ ਕੁਰੂਕਸ਼ੇਤਰ ਜਦੋਂ ਇੱਥੇ ਰੁਕੇ ਨੇ ਆਉਂਦੇ ਹੋਏ ਵੀ। ਬਵੰਜਾ ਰਾਜੇ ਜਦੋਂ ਰਿਹਾਅ ਕਰਾਏ ਨੇ, ਆਉਂਦੇ ਹੋਏ ਵੀ ਇੱਥੇ ਰੁਕ ਕੇ ਗਏ ਕੁਰੂਕਸ਼ੇਤਰ ਗੁਰੂ ਹਰਗੋਬਿੰਦ ਸਾਹਿਬ ਜੀ।
वीडियो करी नहीं भाई नीचे।
ਇਹ ਹੈ ਜੀ ਛੋਟੂ ਰਾਮ ਮੰਤਰੀ। ਇਹ ਸਾਰੇ ਹਰਿਆਣੇ ਕੇ ਜੱਟਾਂ ਨੂੰ ਇਹ ਉੱਪਰ ਚੜਾਉਣ ਵਾਲਾ ਇਹ ਆ। ਬੋਲਦੇ ਸੀ ਇੱਥੇ ਬੰਦੇ ਹਰਿਆਣੇ ਦੇ ਵੀ ਦੇਵੀ ਦਿਆਲ ਨੂੰ ਵੀ ਮੁੱਖ ਮੰਤਰੀ ਬਣਾਉਣ ਵਾਲਾ ਇਹੋ ਹੀ ਆ ਇਹ ਬੰਦਾ। ਸਿੱਖਾਂ ਵਾਸਤੇ ਵੀ ਬਹੁਤ ਕ- ਵਧੀਆ ਕੰਮ ਕਰਕੇ ਗਏ ਛੋਟੂ ਰਾਮ ਮੰਤਰੀ ਹਰਿਆਣੇ ਦਾ।
ये क्या तूने देख छोटू राम,
ਕੀ ਨਾਂ ਸੀ ਇਹਨਾਂ ਦਾ?
छोटू राम ना,
ਹੋਰ ਵੀ ਨਾਂ ਹੈਗਾ ਸੀ ਕੋਈ?
नहीं छोटू राम,
छोटू राम।
ਛੋਟੂ ਰਾਮ ਕਹਿੰਦੇ ਸੀ। ਇਹ ਅੰਗਰੇਜ਼ੋਂ ਵੇਲੇ ਹੋਏ ਨੇ।
हाँ अंग्रेजा टाइम में देख, अंग्रेजा टाइम में
हाँ हाँ वो ये जाट इसी के ऊपर चढ़ा हुए हैं सारे,
हरियाणा के जितने जाट है ना,
जो मुख्यमंत्री बने, मंत्री बने,
ਹਾਂ,
मंत्री बने सब इसकी देन है जी।
सब इसकी then है।
ਠੀਕ ਹੈ।
जमाने में तो बाप जवाहरलाल नेहरू के देखा, सुभाष चंद्र बोस,
जाट जब ऊपर चढ़े थे ये।
क्या
ਅੱਗੇ।
यहाँ जाओगे ना आप,
ना ना उरा की जावा उरा देवीलाल पार्क में सीधा अर्जुन चौक,
देवीलाल पार्क है यो आगे, वो सड़क ऐसे जाएगी
ਹੂੰ ਹਾਂ ਹਾਂ
सीधे ही अर्जुन चौक पर जाओ।
आगे चौक तक।
ਸਰੋਵਰ ਬਣੇ ਆ
हाँ,
हाँ ये फोटो इसकी लगी मिलेगी देव उसकी देवीलाल
ਬਹੁਤ ਵੱਡੇ ਵੱਡੇ।
अर्जुन चौक पापी मिलेगी उसकी।
की, जो
ਹੂੰ
गुलजारी लाल, गुलजारी लाल नंदा।
प्रधानमंत्री रहा ना, सब वही है।
ਇਹ ਕੁਰੂਕਸ਼ੇਤਰ ਜੀ ਖੰਡੇ ਵਾਲਾ ਚੌਂਕ ਹੈ। ਖੰਡੇ ਵਾਲੇ ਚੌਂਕ ਦੇ ਕੋਲ ਛੇਵੇਂ ਪਾਤਸ਼ਾਹ ਦਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ।
ਕੁਰੂਕਸ਼ੇਤਰ।